ਹਾਂਜੀ ਗਾਇਸ, ਆਪਾਂ ਹਸਪੀਟਲ ਦੇ ਵਿੱਚ ਇਸ ਟਾਈਮ ਫਿਰ ਰਹੇ ਹਾਂ ਤੇ ਟੈਸਟਾਂ ਵਾਲੀ ਪਰਚੀ ਕਟਵਾ ਕੇ ਹਟਿਆ ਮੈਂ। ਅੱਗੇ ਚਾਲੀ ਵਾਲਾ ਠੰਡਾ ਹੈਗਾ ਜੀ। ਰਿਕੁਐਸਟ ਕਰ ਰਿਹਾ ਜੱਸੂ ਦੀ ਹੁਣ।
ਹਾਂ, ਮੈਂ ਕਿਹਾ ਦੇਖਦੀ ਘੈਂਟ ਹੋਈ ਗੇਮਿੰਗ ਵਾਸਤੇ।
ਇੱਕ ਇਹ ਚ ਬਲੈਕ ਵਾਲੀ ਵੀ ਖੋਲ ਕੇ ਦੇਖ ਲਾ।
ਹਾਂ, ਤਾਂ ਮੇਰੇ ਕੋਲ ਵਾਧੂ ਵਰਤ ਕੇ ਦੇਖੇ ਮੈਂ।
ਆਹੀ ਰਹਿ ਗਏ ਬਸ ਫਿਰ, ਓਪੋ ਵਾਲੇ ਰਹਿ ਗਏ, ਵੀਵੋ ਵਾਲੇ। ਇਹ ਤਾਂ ਮੈਨੂੰ ਲੱਗਦਾ ਵੀਵੋ ਵਾਲੇ, ਇਹ ਤਾਂ ਰਹਿਣ ਦੇ ਇਹਨਾਂ ਵਿੱਚ। ਹਾਂਜੀ, ਹੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? Welcome back ਆ ਗਾਇਸ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਤੇ ਗਾਇਸ ਟਾਈਮ ਹੋ ਗਿਆ ਅੱਠ ਵੱਜਣ ਵਾਲੇ ਆ ਤੇ ਆਪਾਂ ਰੈਡੀ ਹੋ ਗਏ ਆ, ਜਾਣਾ ਆਪਾਂ ਨੇ ਰੋਪੜ ਨੂੰ ਸਮਾਨ ਵਗੈਰਾ ਲੈ ਕੇ। ਹੋਰ ਕੀ ਹਾਲ ਆ? ਤਾਂ ਉਦੋਂ ਦੱਸਿਆ ਹੀ ਨਹੀਂ ਮੈਨੂੰ ਵੀ ਚਾਰ ਵਜੇ ਜਾਣੇ ਨੂੰ।
ਕਿੱਥੇ ਗਏ ਉਹ ਬਹੁਤ ਲੇਟ ਦੀ ਪਾਰ ਯਾਰ।
ਹੋਰ Gurveer ਕਿੱਦਾਂ?
ਮੈਂ ਛੇ ਸੱਤ ਵਜੇ ਤਾਂ ਗਏ ਹੋਣੇ ਅਸੀਂ।
ਹਾਂ, ਫਿਰ ਦੱਸਦਾ ਨਾ, ਛੇ ਛੇ ਸੱਤ ਵਜੇ ਗਏ ਆ, ਲੇਟ ਗਏ ਆ।
ਮੈਂ ਯਾਰ ਲੇਟ ਗਏ ਯਾਰ, ਖੇਤ ਲੇਟ ਭਰੇ ਆ ਯਾਰ, ਮੋਟਰ ਭਰ ਲਾਈਟ ਭੱਜ ਗਈ ਸੀ ਤਾਂ ਕਰਕੇ।
ਆਹੋ, ਨਹੀਂ ਫਿਰ ਉਧਰ ਨਾਲੇ ਵੀ ਫਿਰ ਸ਼ਾਮ ਨੂੰ ਤਾਂ ਕੰਮ ਵੀ ਤਾਂ ਮੈਨੂੰ।
ਹੁਣ ਠੀਕ ਹੈ ਹੁਣ ਭੈਣ?
ਹਾਂ, ਉਹ ਤਾਂ ਠੀਕ ਆ ਹੁਣ। ਅੱਜ ਖੂਨ ਚੜਾਇਆ ਪਰ ਉਹਨਾਂ ਨੇ ਖੂਨ ਘੱਟ ਤਾ ਨਾ, ਇੰਨਾ ਤਾਂ ਹੁਣ ਮੈਨੂੰ ਪਤਾ ਨਹੀਂ, ਦੂਜਾ ਹੈਗਾ ਬਲੱਡ ਦਾ ਕੁਛ, ਉਹ ਆਯੁਸ਼ਮਾਨ ਕਾਰਡ ਨਾਲ ਹੋ ਗਿਆ।
ਚੱਲ ਜਾ ਕੋਈ ਛੁੱਟੀ। ਕਿਹੜਾ ਹੁਣ ਵੀ ਹੈਗੇ ਆ ਉਹ ਮਿਲਦਾ? ਠੀਕ ਆ ਫਿਰ ਤਾਂ। ਬਸ ਠੀਕ ਆ, ਠੀਕ ਆ।
ਹੂੰ, ਸਰਕਾਰੀ 'ਚ ਆ ਫੈਸਿਲਿਟੀ ਤਾਂ ਇਹਦਾ ਵਧੀਆ ਹੁਣ ਸਰਕਾਰੀ ਦੀ ਪਹਿਲਾਂ ਨਾਲ ਤੇ, ਦੇਖ ਰੇਖ ਵਧੀਆ, ਦੇਖ ਰੇਖ।
ਸਰਕਾਰੀ ਚ ਹੋ ਜਾਂਦਾ ਉਹ। ਉੱਥੇ ਉੱਥੇ ਕਰਨਾ ਕੱਦੂ ਹੁਣ ਮੈਂ ਉਹ ਵਾਲੇ ਮੈਂ ਤੂੰ ਜਾਇਆ ਕੋਈ ਨੀ, ਉੱਧਰ ਬਾਅਦ ਚ ਕਰੂੰਗਾ।
ਹਾਂ, ਅੱਛਾ,
ਪਾਣੀ ਛੱਡਿਆ ਹੋਇਆ ਪਾਣੀ ਛੱਡਿਆ ਅੱਜ ਅੱਜ ਮੌਸਮ ਠੰਡਾ ਹੀ, ਅੱਜ ਕਰ ਦੇਣਾ ਹੁਣ।
ਕਿੰਨੇ ਕ ਵਜੇ ਕਰਨਾ ਇੱਧਰ? ਸ਼ਾਮ ਤੱਕ ਹੋਊਗਾ ਹਲੇ ਇੱਧਰ ਤਾਂ।
ਨਾ ਉਹਦਾ ਖੇਤ ਭਰਿਆ ਖੜਾ ਯਾਰ, ਉੱਧਰ ਵੀ
ਅੱਛਾ,
ਇੱਕ ਤਾਂ ਭਰਿਆ ਹੋਇਆ ਏ, ਉਹੀ ਬਾਹਰ ਤੇ ਇੱਦਣ ਆਪਾਂ ਪਰਸੋਂ।
ਉੱਧਰ ਵੀ ਭਰਿਆ ਖੜਾ ਹੋਣਾ। ਹਾਂ ਹਾਂ
ਚੱਲ ਦੇਖਦੇ ਆਂ, ਜੇ ਮੈਂ ਆ ਗਿਆ ਟਾਈਮ ਨਾਲ ਫਿਰ ਆ ਜਾਊਂਗਾ।
ਮੈਂ ਵੀ ਜਾ ਰਿਹਾ। ਅੱਜ ਤਾਂ ਮੈਂ ਵੀ ਜਾ ਰਿਹਾ ਘਰ ਨੂੰ।
ਚੱਲਿਆ ਘਰ ਨੂੰ? ਸਾਡੇ ਵੀ ਸਾਰੇ ਚਲੀ ਗਏ ਨਿਆਣੇ ਘਰ ਨੂੰ।
ਬਸ ਸਕੂਲ ਦਾ ਕੰਮ ਮਾੜਾ ਜਿਹਾ ਵੀ ਨਹੀਂ ਕਰਿਆ ਇਹਨੇ।
ਨਾ ਉਹਨਾਂ ਨੇ ਤਾਂ ਕਰਵਾਤਾ ਬਾਈ, ਕੁੱਟ-ਕੁੱਟ ਕੇ ਕਰਵਾਤਾ ਮੈਂ ਤਾਂ, ਹੋਰ ਕਿਆ।
ਇਹਦੇ ਵਾਲੇ ਇਹਦੇ ਵਾਲੇ ਕਰਾਉਣਾ ਇਹ।
ਹਾਂ, ਦੇਖੀ
ਇਹ ਮੋਟਰਸਾਈਕਲ ਹੀ ਹੈਗਾ ਇਹ।
ਮੋਟਰਸਾਈਕਲ ਲਿਆ, scooty ਆ ਇਹ, ਕਰਵਾਤਾ ਤਾਂ ਕੰਮ ਦਾ ਤਾਂ।
ਮੈਂ ਇਹਨੂੰ ਇਹਨੂੰ ਵੀ ਗੇਅਰ ਪੈਂਦਾ ਆਈ ਗੇਅਰ ਦੇ ਲੋ।
ਹਾਂ, ਕਿਤੇ ਇਹਦਾ ਮੈਨੂੰ ਵੀ ਉਹਦੇ ਨਾਲੇ ਬੈੱਡ ਪਰ ਪਾਉਣ ਨੂੰ ਫਿਰਦਾ ਵਾ ਸੈਂਡੀ। ਪਛਾਣਿਆ ਨੀ ਇਹਦੇ ਹਲੇ ਰਵਾਲ ਬੰਨਿਆ ਹੋਇਆ ਨਾ। ਚੱਲ ਚੱਲੀਏ ਯਾਰ, ਰੋਟੀ ਰੋਟੀ ਫੜਾ ਕੇ ਆਣੀ ਆ।
ਚੱਲ ਠੀਕ ਆ, ਠੀਕ ਆ, ਠੀਕ ਆ।
Bye bye.
Okay, ਹਾਂ ਕਰਦੀ ਮੈਨੂੰ ਫੋਨ ਕਰਦੀ।
ਫੋਨ ਕਰੂੰਗਾ, ਠੀਕ ਆ ਮੈਂ।
ਗਾਇਸ ਇੱਥੇ ਰੋਡ ਪਰ ਖੜਾ ਕੋਟਲੇ ਪ੍ਰਿੰਟ ਲੜ ਗਈ ਹੱਥ ਪਰੇ ਯਾਰ। ਓਹੋ, ਬੁਰਾ ਹਾਲ ਹੋ ਗਿਆ ਹੱਥ ਦਾ, ਗੁੱਠੇ ਦਾ। ਸੋਜਾ ਪੈਣ ਲੱਗ ਗਿਆ ਇੱਕੋ ਲਖਤ, ਦੇਖੋ ਦਿਖਦਾ ਸੋਜਾ ਪੈ ਰਿਹਾ। ਗਾਇਸ ਆਪਾਂ ਹਸਪੀਟਲ ਦੇ ਵਿੱਚ ਇਸ ਟਾਈਮ ਫਿਰ ਰਹੇ ਹਾਂ ਤੇ ਟੈਸਟਾਂ ਵਾਲੀ ਪਰਚੀ ਕਟਵਾ ਕੇ ਹਟਿਆ ਮੈਂ। ਗਾਇਸ ਇੱਕ ਅੰਕਲ ਸੀਗੇ, ਉਹਨਾਂ ਦੇ ਨਾਲ ਵੀ ਹੈ ਨਹੀਂ ਸੀਗਾ, ਫਿਰ ਉਹ ਕਹਿੰਦੇ ਮਾੜੀ ਪਰਚੀ ਕਟਵਾ ਦੇ। ਮੈਂ ਕਿਹਾ ਚੱਲ ਕਟਵਾਏ, ਅੱਧਾ ਘੰਟਾ ਹੋ ਗਿਆ ਤਾਂ ਲਾਈਨ ਦੇ ਵਿੱਚ ਖੜੇ ਨੂੰ। ਤੇ ਬਾਕੀ ਹੁਣ ਉਹਨਾਂ ਦੇ ਸੈਂਪਲ ਵਾਲੀ ਟਿਊਬਾਂ ਲੈ ਕੇ ਆਉਣੀ ਆ ਸਤਾਈ ਨੰਬਰ ਕਮਰੇ ਦੇ ਵਿੱਚ ਜਾ ਕੇ। ਤੇ ਯਾਰ ਟਾਈਮ ਹੀ ਬਹੁਤ ਲੱਗਦਾ ਉਰੇ।
Later that same evening.
ਤੁਹਾਡਾ ਮਾੜਾ ਸਾਈਕਲ ਚਾਹੀਦਾ।
ਜੀ ਤੂੰ ਕਹਿੰਦਾ ਖਰਾਬ ਆ ਨਾਲੇ।
ਕਿਆ ਹੋ ਗਿਆ? ਪਨੀਸ਼ ਵਾਲਾ ਦੇ ਦੇ ਫਿਰ ਇਹਨੇ ਲੈ ਜਾਵਾਂ, ਠੀਕ ਆ ਨਾ ਪ੍ਰੋਪਰਲੀ?
ਕਿੱਥੇ ਕਿੱਥੇ ਲੱਗੀ ਜਾਣਾ?
ਦੁਕਾਨ 'ਤੇ ਜਾ ਕੇ ਆਉਣਾ।
ਅੱਗੇ।
ਹੈ ਯਾਰ ਪੋਪੀ ਅੰਕਲ ਆ ਦੇ ਯਾਰ
ਦੇਖ ਦੇਖ ਕਿਵੇਂ ਪ੍ਰਧਾਨ ਬਣੀ ਫਿਰਦਾ ਹੈ। ਮੇਰੇ ਮਿ- ਮਿ- ਮਿੱਤੇ ਪ੍ਰਧਾਨ ਬਣ ਰਿਹਾ ਵੀ ਸਾਈਕਲ ਨਹੀਂ ਦੇਣਾ ਹੈਗਾ।
ਵੀਰੇ ਤੇਰੇ ਜਿਹੇ ਜਿਹੀ ਹੈ ਨਾ
ਹੈਂ, ਮੇਰੇ ਜਿਹਾ ਜਿਹਾ ਕਿਆ ਮੋਬਾਈਲ ਦੇ ਜਿਹਾ ਜਿਹਾ ਮੋਬਾਈਲ ਆਏ ਕਹੇ ਤੂੰ ਮੇਰੇ ਜਿਹਾ ਜਿਹਾ ਕਹੀ ਜਾ ਰਿਹਾ। ਜਾਣਾ ਵੇ, ਚੱਲੀਏ ਜਾਂ ਚੱਕ ਲਿਆ ਜਾ ਆ ਜਾ ਕੇ ਮੰਨ ਲੈ ਦੁਕਾਨ ਪਰ।
ਐ ਨਹੀਂ ਨਹੀਂ ਲੈ ਕੇ ਜਾਣਾ, ਨਹੀਂ ਲੈ ਕੇ ਜਾਣਾ,
ਹਾਂ, ਮੇਰੇ ਨਾਲ ਜਾਣਾ ਇਹਨੇ। ਤਾਤੇ ਤਾਤੇ ਨਹੀਂ ਲੈ ਕੇ ਆਣਾ ਹੈਗਾ।
ਨਹੀਂ ਲੈ ਕੇ ਜਾਣਾ।
ਤੂੰ ਆ ਯਾਰ, ਤੂੰ ਦੱਸ ਇਹ ਕੌਣ ਹੁੰਦਾ, ਕੌਣ ਰੋਕਣੇ ਵਾਲਾ? ਆ ਜਾ, ਚੱਕ ਲਿਆ, ਆ ਜਾ ਆ ਜਾ। ਡਰ ਮਾਰਿਆ ਗਾ ਇਹਦਾ ਆਪਾਂ ਨੇ। ਨਹੀਂ ਕਿੰਨਾ ਕੁ ਟਾਈਮ ਲਾਉਣਾ, ਆ ਜਾਵੇ ਜਲਦੀ। ਪਹਿਲੇ ਉਹ ਟਾਈਮ ਛੇ ਵੱਜਣੇ ਵਾਲੇ ਹੋ ਗਏ। ਆ ਜਾ ਹੁਣ ਭੱਜ ਕੇ। ਹਾਂਜੀ ਗਾਇਸ, ਟਾਈਮ ਹੋ ਗਿਆ ਛੇ ਵੱਜ ਗਏ ਤੇ ਗਾਇਸ ਆਪਾਂ ਸਵੇਰ ਦਾ ਜਦੋਂ ਮੈਂ ਆਇਆ ਹਸਪੀਟਲ ਤੇ ਫਿਰ ਮੈਂ ਸੌਂ ਗਿਆ ਸੀਗਾ। ਚਾਰ ਵਜੇ ਉੱਠਿਆ, ਵਰਕਆਊਟ ਡਨ ਕਰਕੇ ਸਾਢੇ ਕੁ ਪੰਜ ਵਜੇ ਤੱਕ ਤੇ ਨਹਾ ਨੂੰ ਕੇ ਆ ਗਏ ਆ ਬਸ। ਤੇ ਦੀਦੀ ਨਹੀਂ ਆਉਣੇ ਹੀ ਵਾਲੇ ਆ ਤੇ ਆਪਾਂ ਨੇ ਜਾਣਾ ਯਾਰ ਦੁਕਾਨ ਪਰ ਕੋਲਡ ਡਰਿੰਕ ਲੈਣ। ਤੇ ਨਬੀ ਨੂੰ ਪਹਿਲਾਂ ਸਾਈਕਲ ਨੂੰ ਕਹਿੰਦਾ, ਮੈਂ ਕਿਹਾ ਚੱਲ ਫਿਰ ਤੁਰ ਕੇ ਚੱਲ। ਆਇਆ ਭੱਜ ਕੇ ਆਇਆ, ਜਲਦੀ ਜਲਦੀ ਜਾਣਾ ਏ, ਮੁੜ ਕੇ ਆਉਣਾ ਆਪਾਂ ਨੇ ਪੰਜ ਮਿੰਟ 'ਚ। ਲੈ ਇਹ ਕਾ ਗੱਲ ਬਣੀ। ਤੇ ਦੇਬੂ ਨਹੀਂ ਪਾਣੀ ਲੱਗੇ ਹੋਏ ਲਾਉਣ। ਦੇਬੂ ਕਹਿ ਰਿਹਾ ਤਾਂ ਮੈਨੂੰ ਸਵੇਰੇ ਵੀ ਕੱਦੂ ਕਰਨਾ ਹੈ, ਪਰ ਹਾਲੇ ਤੱਕ ਤਾਂ ਭਰੇ ਹੀ ਨਹੀਂ ਹੈ ਖੇਤ।
ਹੈ ਨਾ, ਕੱਲ ਦੀ ਛੱਡੀ ਸੀ ਮੋਟਰ।
ਹੈਂ ਹਾਂ, ਕੱਲ ਦੀ ਮੋਟਰ ਛੱਡੀ, ਹਾਲੇ ਤੱਕ ਖੇਤ ਨਹੀਂ ਭਰਿਆ ਹੈਗਾ। ਉੱਧਰ ਛੱਡਿਆ ਹੋਣਾ ਪਹਿਲਾਂ ਇਹਨਾਂ ਨੇ ਪਾਣੀ, ਤਾਂ ਕਰਕੇ ਨਹੀਂ ਭਰਿਆ ਹੈਗਾ। ਉਹ ਉੱਧਰਲੇ ਖੇਤਾਂ ਵਿੱਚ ਉੱਧਰ ਲਾਣਾ ਤਾਂ ਦੇਬੂ ਦੱਸਦਾ ਤਾਂ ਮੈਨੂੰ ਸਵੇਰੇ। ਆ ਦੇਖ ਸਵੇਰੇ ਭਰਿੰਡ ਲੜ ਗਈ, ਹੱਥ ਸੁੱਜਿਆ ਪਿਆ ਏ ਸਵੇਰ ਦਾ ਹੀ।
ਊ
ਤੇ ਗਾਇਜ਼ ਭਰਿੰਡ ਲੜ ਗਈ, ਹੁਣ ਦਰਦ ਹੁੰਦਾ ਸਵੇਰ ਦਾ ਹੀ। ਤੇ ਪਹਿਲਾਂ ਕੜਾ ਮਸੀਆਂ ਮਸੀ ਖੋਲਿਆ, ਮੋਟਾ ਹੋਇਆ ਪਿਆ ਹੱਥ।
ਕਿੱਡਾ ਮੋਟਾ ਹੋ ਗਿਆ, ਇੰਨਾ ਮੋਟਾ ਹੋ ਗਿਆ।
ਖਾਂਦੇ ਪੀਂਦੇ ਘਰ ਦੇ ਬਣ ਗਏ ਫੇਰ, ਠੀਕ ਨੀ। ਉਹੀ ਦਵਾ ਦਾਣਾ।
ਜਿਹੜਾ ਮਰਜ਼ੀ ਲੈ ਲੈ।
ਚਲੋ ਬਰੇ ਯਾਰ, ਦੋ ਆ ਤੋੜ ਲੈ ਨਵੀਂ ਪੰਜ ਪੰਜ ਵਾਲੇ।
ਚਿਪਸ
ਹਾਂ, ਚਿਪਸ ਹਰੇ ਵਾਲੇ। ਧਿਆਨ ਨਾਲ ਪ- ਧਿਆਨ ਨਾਲ ਤੋੜੀ। ਆਕੀ ਚਾਲੀ ਵਾਲਾ ਠੰਡਾ ਹੈਗਾ ਜੀ।
ਹਮ ਅੰਬ ਵੀ ਵੇਚਦੇ।
ਕੋਕੇ ਅੰਬ ਵੀ ਵਿੱਚ ਅੰਕਲ, ਅੰਬ ਵੀ ਰੱਖ ਲੈ, ਅੰਬ ਵੀ ਰੱਖ ਲੈ।
ਆਪ ਲਿਆਂਦੇ ਉਹ ਆਪਣੇ ਖਾਣੇ ਵਾਸਤੇ
ਅੱਛਾ, ਜੇ ਕਿਸੇ ਨੂੰ ਲੋੜ ਪਈ ਤਾਂ ਦੇ ਦੇਣੇ ਆ।
ਮੈਂ ਤਾਂ ਮੈਂ ਖਾਂਦਾ ਉਹਨਾਂ ਨੂੰ ਵਾਸਤੇ।
ਕਿੰਨੇ ਦਾ ਇੱਕ ਅੰਬ ਆਈ?
ਅੱਛਾ ਅੱਛਾ, ਤੇਰੇ ਲੈਣੇ ਨਾ?
ਲੈ ਲੈ। ਹਾਂ, ਇਹ ਤਾਂ ਅੰਕਲ ਦੇ ਆਪਣੇ ਪਰਸਨਲ ਆ, ਉਹ ਪਰਸਨਲ ਯੂਜ਼ੇਜ ਵਾਸਤੇ ਆ।
ਨਾ ਜਵਾਬ ਦੇ ਲਈਏ।
ਨਹੀਂ ਜੀ, ਜ਼ਿਆਦਾ ਹੀ ਭਾਈ, ਮਤਲਬ ਜ਼ਰੂਰ ਚਾਹੀਏ ਤਾਂ ਦੇ ਵੀ ਸਕਦੇ ਮਤਲਬ ਕੰਮ ਹੈ।
ਨਵੀਂ ਨੇ ਪੀ ਲਈ ਫਰੂਟੀ ਤੇ ਜੀਜੇ ਨਾਲ ਜੋਗਾ ਇੱਕ ਫੈਂਟਾ ਲਿ- ਆ ਲਿਆ ਕੋਕ, ਤੇ ਅੰਸ਼ਵੀਰ ਜੋਗੇ ਆਪਾਂ ਨੇ ਚਿਪਸ ਲੈ ਲਏ। ਤੂੰ ਚਿਪਸ ਖਾ, ਪੇਟੀਸ ਖਾ। ਚੱਲ ਚੱਲੀਏ, ਜਲਦੀ ਜਲਦੀ ਆ ਜਾ, ਜੀਜੇ ਨਹੀਂ ਆ ਗਏ ਹੋਣੇ। ਉਹ ਦੇਖੋ ਮੋਟਰਸਾਈਕਲ ਖੜਾ ਏ ਤੇ ਗਾਇਸ ਦੀਦੀ ਨਹੀਂ ਤਾਂ ਆ ਗਏ। ਤੇ ਕੋਲਡ ਓਕੇ ਆ ਖੜਾ motorcycle. Sorry sorry sorry, late ਹੋ ਗਿਆ, ਪੰਜ ਦਸ ਮਿੰਟ ਚ ਮੁੜ ਕੇ ਆਇਆ ਫਿਰ ਹੁਣ।
ਹਾਂਜੀ ਗਾਇਸ, ਹਵਾ ਬੜੀ ਵਧੀਆ ਚੱਲ ਰਹੀ ਹੈ ਤੇ ਮੌਸਮ ਪਹਿਲਾਂ ਨਾਲੋਂ ਠੀਕ ਹੋ ਗਿਆ ਤੇ ਸ਼ਾਮ ਦਾ ਟਾਈਮ ਆ ਜੀ। ਇੱਧਰ ਘੁੰਮਣ ਆਏ ਹੋਏ ਆ ਤੇ ਪ੍ਰੀਤ ਨਹੀਂ ਅੱਗੇ ਖੜੇ ਆ ਉੱਥੇ, ਜੀਤੂ ਨਹੀਂ। ਜੀਤੂ ਦੀ ਵੀਡੀਓ ਅਪਲੋਡ ਕਰਨ ਲੱਗਿਆ ਹੋਇਆ YouTube ਉੱਪਰ ਤੇ ਠੀਕ ਆ, ਬਸ ਹੋਣੀ ਵਾਲੀ ਆ, ਵੀਹ ਪਰਸੈਂਟ ਹੋ ਗਈ ਹੈ ਜੱਦੀ। ਹਾਂ।
ਗੂਗਲ ਪੇ ਚ ਤੇ ਪੈਸੇ ਕੱਢ ਰਿਹਾ।
ਹਾਂ, ਕੱਢ ਲਏ ਤੇਰੇ ਪੈਸੇ।
ਤਾਂ ਹੀ ਸਕੈਨ ਜੀ ਮਾਰਨ ਲੱਗਿਆ ਵਾ ਤਾਂ।
ਸਕੈਨ ਕਰ ਲਿਆ ਹੁਣ ਤਾਂ ਪਾਗਲ, ਸਕੈਨ ਨਾਲ ਪੈਂਦੇ ਹੁੰਦੇ ਆ, ਨਿਕਲਦੇ ਨਹੀਂ ਹੁੰਦੇ ਹੈਗੇ। ਹਾਂ।
ਰੱਬ ਨੇ
ਉਹ ਚੁੰਗਣੀ ਦਿਖਾਤੀ ਇੱਧਰ।
ਹੈਂ?
ਚੁੰਗਣੀ।
ਰਾਤੇ ਦੋ।
ਨਵੀਂ ਨੂੰ ਤਾਂ ਬਾਈ ਤੰਗ ਕਰਕੇ ਰੱਖਤਾ।
ਮੈਂ ਬਲੌਗ ਘਰ ਜਾ ਕੇ ਦਿਖਾਊਂਗਾ।
ਹਮ, ਵੀ ਦੇ ਨਹੀਂ ਤੇਰੇ ਚੱਪਲਾਂ, ਇਹੀ ਤਾਂ ਗੇਮ ਆ ਸਾਰੀ।
ਹਿੰਮਤ ਕਰ ਲੈ ਯਾਰ ਮਾੜੀ ਜੀ ਪਲੀਜ਼ ਯਾਰ।
ਰਿਕੁਐਸਟ ਕਰ ਰਿਹਾ ਜੱਸੂ ਦੀ ਹੁਣ।
ਲੈ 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 ਲੈ।
ਮੰਨ ਜੂਗਾ ਜੱਸੂ, ਜੇ ਉਹਦੀ ਚੱਪਲ ਛਡਵਾ ਦੂਗਾ।
ਮੈਂ ਕੁਝ ਕਿਹਾ?
ਹੋਰ ਕਿਆ।
ਚੱਲ ਇੱਕ ਪਈ ਆ।
ਰੁਕ ਜਾ ਬਾਈ, ਮੰਨ ਜੂ ਜੱਸੂ ਨੂੰ, ਮੰਨ ਜੂਗਾ ਜੇ ਚੱਪਲ ਛਡਵਾ ਦੂੰਗਾ। ਹੋਰ ਕਿਆ।
ਚੱਲ ਆ ਜਾ।
ਵੀ ਹਾਂ ਵੀ ਹੈ, ਜੱਸੂ ਚ ਦਮ ਹੈਗਾ ਬਾਈ।
ਆ ਬਸ ਤਾਨਾ ਮਾਰਤਾ, ਚੱਲ ਚੱਲ ਏ।
ਦੇਖ ਲਾ।
ਤੂੰ ਆਪ ਨਾ ਆਪ ਨਾ ਕੜੀ ਸੋਜੀ ਵਿੱਚ।
ਇੱਕ ਜਾਣੇ ਨਹੀਂ ਹੋਣਾ ਏ।
ਜ਼ਮੀਰ ਜਾ, ਜ਼ਮੀਰ ਜਾ ਗਈ, ਜ਼ਮੀਰ।
ਬਾਈ ਰੁਕ ਜਾ, ਬ੍ਰੇਕ ਆ ਹਲੇ, ਕਿਸੇ ਨੇ ਨਹੀਂ ਛੇੜਨੀ ਹੈਗੀ, ਮੋਟਰਸਾਈਕਲ ਲੰਘ ਜਾਣ ਦੋ।
ਜ਼ਮੀਰ ਜਾ ਗਈ।
ਬ੍ਰੇਕ ਆ ਹਲੇ।
ਜ਼ਮੀਰ ਜਾ ਗਈ।
ਹਾਂ ਚਲੋ, ਹੋ ਜਾ ਸਟਾਰਟ। ਚੱਕ ਲੈ ਗਿਆ ਬਾਈ, ਹੈ ਦਬ ਹੈਗਾ ਦਬ। ਐਂ ਕਰਦੇ ਆ ਆਪਾਂ, ਇੰਨੇ ਚੱਲਦੇ ਆ, ਠੀਕ ਨੀ? ਇੰਨੇ ਆਪਾਂ ਥੱਲੇ ਨੂੰ ਨਿਕਲ ਕੇ ਚੱਲਦੇ, ਇੰਨੇ ਨੂੰ ਹਰਮਨ ਆ ਜਾਊਗਾ ਡੈਰੀ ਭੰਨੂ। ਦੇਖੀ ਧਿਆਨ ਨਾਲ।
ਕਿਹੜੇ ਲੈਣੇ ਆ?
ਹਾਂ, ਮੈਂ ਕਿਹਾ ਦੇਖ ਲਈਏ ਘੈਂਟ ਜਿਹੀ ਕੋਈ ਗੇਮਿੰਗ ਵਾਸਤੇ।
ਦੇਖ ਲੈ ਕਿਹੜੇ ਲੈਣੇ ਆ, ਉਹਦੇ ਚ ਵੀ ਲੈਣਾ
ਇੱਕ ਇਹ ਚ ਬਲੈਕ ਵਾਲੀ ਵੀ ਖੋਲ ਕੇ ਦੇਖ ਲੈ।
ਹਾਂ ਤਾਂ ਮੇਰੇ ਕੋਲ ਵਾਧੂ ਵਰਤ ਕੇ ਦੇਖੇ ਮੈਂ।
ਤੈਂ ਵਾ ਸ਼ੀਰ ਦਸ ਕਾ ਲੈਣਾ ਤੈਂ।
ਆਹੀ ਰਹਿ ਗਏ ਬਸ ਫਿਰ, ਓਪੋ ਵਾਲੇ ਰਹਿ ਗਏ, ਵੀਵੋ ਵਾਲੇ। ਇਹ 'ਚ ਇੱਕ ਬਲੈਕ ਇੱਕ ਵਾਈਟ ਆ, ਦੇਖਦਾ ਕੱਢ ਕੇ।
ਦੇਖ।
ਦੋ ਆ ਇਹਦੇ ਵਿੱਚ।
ਦੇਖ, ਆਵਾਜ਼ ਵੂਜ ਇੱਕਣਾ ਦੀ ਹੈ।
ਆਵਾਜ਼ ਮਤਲਬ ਬੈਟਰੀ ਡੱਬੀ ਡੱਬੀ ਚਾਰਜ ਨਹੀਂ ਹੋਣੀ ਸ਼ਾਇਦ ਹੁਣ।
ਕਰ ਲੈ ਜ਼ੂਮ ਤੇ ਦੇਖ ਲਓ।
ਅੱਛਾ।
ਕਾਲੇ ਰੰਗ ਵੀ ਵਧੀਆ ਲੱਗਦਾ।
ਹੂੰ, ਬੈਟਰੀ ਨਹੀਂ ਚਾਰਜ।
ਬੈਟਰੀ ਨਹੀਂ ਚਾਰਜ ਹੈਗੀ, ਚਾਰਜ ਕਰਨੀ ਪੈਣੀ ਬੈਟਰੀ। ਚੈੱਕ ਕਰਕੇ ਦੇਖ ਲਈ।
ਆਹੋ ਦੇਖ ਲੂੰਗਾ।
ਠੀਕ ਨੀ? ਮੈਨੂੰ ਦੱਸ ਦੀ ਫਿਰ ਜਿਹੜੇ ਵੀ।
ਮੈਨੂੰ ਗੇਮਿੰਗ ਵਾਸਤੇ ਚਾਹੀਦੇ ਵਧੀਆ ਜੇ
ਹਾਂ, ਕਿਹੜਾ ਲੈਣਾ ਤੈਂ? ਹੂੰ।
ਹੈਂ?
ਗੇਮ ਖੇਡਣੇ ਵਾਸਤੇ।
ਆਹੋ ਲੈ ਚੱਲ, ਕੋਈ ਨਾ ਲੈ ਜਾ, ਚੈੱਕ ਕਰਕੇ ਦੱਸ ਦੀ ਜਿਹੜੇ ਲੈਣੇ ਆ।
ਹਾਂ, ਕਿਆ ਲੈਣਾ ਹੈ? ਕਿਆ ਲੈਣਾ ਤੈਂ?
ਜੱਸੂ ਵੀ ਅੱਧੀ ਲੈ ਕੇ ਗਿਆ ਤਾ।
ਅੱਛਾ ਅੱਛਾ।
ਹਾਂ, ਪਹਿਲਾਂ ਉਹਨੇ ਚੈੱਕ ਕਰੇ ਤੇ।
ਦੱਸ ਕੀ ਲੈਣਾ?
ਨਾ ਕੋਈ ਮੂਵੀ ਦੇਖ ਲੂੰਗਾ, ਕਰ ਲਿਓ ਚਾਰਜ।
ਹੈਂ?
ਉਰੀ ਦੇਖ ਲੂੰਗਾ।
ਨਾ ਕੋਈ ਨਾ, ਘਰੀਂ ਕਰ ਲਈ ਚਾਹੇ, ਉੱਥੇ ਗਿਆ ਇਹ ਦੱਸ ਐਡੀ ਕਿਆ ਗੱਲ ਹੋ ਗਈ ਯਾਰ।
ਕਿਆ ਲੈਣਾ ਤੈਂ ਦੱਸ।
ਆਹ ਘੈਂਟ ਲੱਗ ਰਹੇ ਰੀਅਲਮੀ ਦੇ।
ਇਹ ਮੈਨੂੰ ਲੱਗਦਾ ਇਹ ਵੀ ਡੱਬੀ ਚਾਰਜ ਨਹੀਂ ਹੈਗੀ ਇਹਦੇ, ਡੱਬੀਆਂ ਨਹੀਂ ਚਾਰਜ ਹੈਗੀਆਂ ਨਾ।
ਹੂੰ। ਉਹ ਮੇਰੇ ਦੂਜੇ ਹੈੱਡਫੋਨ ਹੈ ਤਾਂ ਬਹੁਤ ਘੈਂਟ, ਆਵਾਜ਼ ਬੂਝ ਵੀ ਉਹਨਾਂ ਦੀ ਵਧੀਆ ਏ।
ਹੂੰ।
ਪਰ ਉਹ ਦੂਜੇ ਉਹ ਆ ਬੋਟ ਦੇ, ਉਹ ਆ।
ਕਿਹੜੇ ਤੇਰੇ ਕੋਲੋਂ ਦਾਰ
ਗਲ ਵਾਲੇ ਹੁੰਦੇ ਜਿਹੜੇ, ਗਲ 'ਚ ਪਾ ਕੇ ਵਾਲੇ ਹੁੰਦੇ ਆ, ਬਲੂਟੂਥ ਵਾਲੇ, ਉਹ ਆ ਇਹਦੇ ਕੋਲ।
ਹਾਂ, ਬੋਟ ਦੇ।
ਪਿੱਛੇ ਜੇ ਦੂਜੇ ਰੋਟ।
ਹੂੰ।
ਪਰ ਉਹ ਯਾਰ ਉਹਨਾਂ ਦੇ ਗੋਲੀ ਦੀ ਆਵਾਜ਼ ਲੇਟ ਆਉਂਦੀ ਥੋੜ੍ਹੀ ਜਿਹੀ।
ਅਰੇ ਤੇਰਾ ਭਾਈ ਆ ਕੋਈ ਤਾਂ।
ਆਹ ਤਾਂ ਦੇਖੇ ਵੇ ਮੈਂ ਵਰਤ ਕੇ।
ਮਾਰੇ ਇੱਧਰ।
ਇਹ ਕਿਹੜੇ ਆ?
ਉਹ ਕਿੱਧਰ ਦੇਖਦਾ? ਇੱਧਰ ਆ ਰੇ।
ਇਹ ਵੀਵੋ ਵਾਲੇ ਆ।
ਆ ਰੇ। ਮਾਰ ਥੱਪੜ, ਵੀ ਥੱਪੜ ਮਾਰ।
ਆ ਦੇਖਾ।
ਕਿਹੜੇ ਦੇਖਣ, ਕਿਹੜੇ ਲੈਣੇ ਆ? ਜੇ ਉਹੀ ਡੱਬੀ ਚਾਰਜ ਲਾ ਲਈ ਫਿਰ।
ਮਾਰੇ ਦੇ, ਮਾਰੇ ਦੇ।
ਰੀਅਲਮੀ ਇੱਕ ਆ ਕਿਹੜੇ ਦੇ ਇਹ?
ਇਹ ਵਾਈਟ ਚ ਆ, ਇਹ ਸ਼ਾਇਦ
ਵਾਈਟ ਤੇ
ਰੀਅਲ ਵੀ ਮੈਨੂੰ ਦੇ ਦੇ।
ਮਾਰ ਮਾਰ ਇਹਦੇ।
ਉਹਨਾਂ ਦਾ ਬਲੈਕ ਤੇ ਇਹ।
ਅਰੇ ਇਹ ਮਾਰੇ,
ਰੀਅਲ ਵੀ ਮੈਨੂੰ ਦੇ ਦੇ।
ਬਲੈਕ ਤੇ ਬਲੈਕ ਘੈਂਟ ਲੱਗ ਰਹੇ।
ਕਾਲੇ ਖਾਦੇ।
ਮਾਰੇ ਦੇ, ਮਾਰ।
ਰੀਅਲਮੀ ਚ ਬਲੈਕ ਨਹੀਂ ਇਹਦੇ।
ਅਰੇ ਇਹਦੇ
ਰੀਅਲਮੀ ਚ ਵਾਈਟ ਹੀ ਰਹਿ ਗਏ, ਪਹਿਲਾਂ ਤੇ ਬਲੈਕ ਉਹ ਵਿਕਲੇ ਤੇ ਦੁਕਾਨ 'ਚ।
ਮਾਰ ਮਾਰ। ਓ ਵੀਰ,
ਰੀਅਲਮੀ ਦੇ ਘੈਂਟ ਲੱਗੇ।
ਆ ਵੀ ਰੀਅਲ ਵੀ ਆ।
ਅਰੇ
ਦੇਖੋ।
ਮਾਰ ਮਾਰ। ਬੜਾ ਮਾਰਦਾ ਓਏ।
ਉਹ ਆ ਕਿਹੜੇ?
ਓਏ ਨਾ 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 ਨਾ, ਨਹੀਂ ਨਹੀਂ, ਗੰਦੀ ਗੱਲ।
ਇਹ ਓਪੋ ਵਾਲੇ ਆ। ਰਹਿਣ ਦੇ ਤੂੰ, ਇਹ ਵੇਚਣੇ ਵੇਚਣੇ ਵਾਲੇ ਵੇਚਣੇ ਵਾਲੇ ਆ ਇਹ।
ਅਰੇ ਰੀਅਲਮੀ ਦਾ ਹੀ ਦੇਖ ਲੈਂਦਾ।
ਇਹਦਾ ਵਿੱਚ ਪਾ ਲਾ ਡੱਬੀ। ਰੀਅਲਮੀ ਵਾਲੇ ਦੇਖ ਲੈ, ਡੱਬੀ ਚਾਰਜ ਲਾ ਲਈ ਕਰਾਂ, ਚੈੱਕ ਕਰਕੇ ਮੈਨੂੰ ਦੱਸ
ਹੂੰ।
ਓਏ ਨਹੀਂ
ਦੀ, ਠੀਕ ਨੀ?
ਹੂੰ।
ਠੀਕ ਆ।
ਭਾਈਆ ਤੇਰਾ।
ਆਵਾਜ਼ ਬੂਝ ਤਾਂ ਸਾਰਿਆਂ ਦੀ ਘੈਂਟ ਆ।
ਉਹ ਲੈ ਲੈ ਤਾਂ ਗਣੇ ਵੀ ਉਹਨਾਂ ਮੁੰਡੇ ਨੇ ਲੈ ਲਏ ਤੇ।
ਨਹੀਂ, ਉਹ ਕਿੰਨੇ ਕੁ ਕਰ ਦਿੰਦਾ ਹੋਣਾ ਬੈਟਰੀ ਚਾਰਜਿੰਗ ਨਾਲ ਇੱਕ
ਪੰਜ ਛੇ ਘੰਟੇ ਆਰਾਮ ਦੀ ਨਾਲ ਕਰਾਂ ਹਨੀ ਨੇ ਯੂਜ਼ ਕਰਦੇ ਆ, ਮਨੀ ਕੋਲ ਵੀ ਆਈ ਆ, ਹੁਣ ਤਾਂ ਜੱਸੂ ਦੀ ਮੰਮੀ ਨੇ ਵੀ ਲੈ ਲਿਆ, ਜੀਤੂ ਕੋਲ ਵੀ ਆ।
ਅੱਛਾ ਅੱਛਾ। ਹਾਂ, ਜੀਤੂ ਦਾ ਦੇਖੇ ਮੈਂ।
ਹਾਂ, ਇਹ
ਉਹ ਇਹਨੇ ਕਿਹੜੇ ਲਿੱਤੇ ਆ,
ਲੈ ਲੈ ਤੇਰਾ।
ਇਹਦੇ ਕੋਲ ਬੋਟ ਵਾਲੇ ਤੇ
ਕਿਹੜੀ ਕੰਪਨੀ ਦੇ?
ਲੈ ਲੈ ਲੈ।
ਆ ਬੋਟ ਦੇ ਬੜੇ ਘੈਂਟ ਹੁੰਦੇ ਆ, ਉਹ ਨਹੀਂ ਮਿਲੇ।
ਉਹ ਵਧੀਆ ਵਿੱਚ ਆ ਥੋੜ੍ਹੇ ਜਿਹੇ ਜ਼ਿਆਦਾ ਹੋਰ ਵੀ। ਇਸ ਟਾਈਮ ਹੋ ਗਿਆ ਅੱਠ ਵੱਜ ਗਿਆ ਤੇ ਠੀਕ ਆ, ਦੁੱਧ ਵਗੈਰਾ ਲੈ ਆਏ ਆਪਾਂ ਤੇ ਦੇਖ ਸਕਦੇ ਟਾਈਮ ਅੱਠ ਵੱਜ ਗਿਆ ਤੇ ਤੇ ਠੀਕ ਆ। ਤੇ ਬਾਕੀ ਜਦੋਂ ਆਪਾਂ ਉੱਥੇ ਖੇਡ ਰਹੇ, ਉਹ ਜੀਤੂ ਨਹੀਂ ਜਦੋਂ ਖੇਡ ਰਹੇ ਸੀਗੇ, ਉੱਥੇ ਲੜ ਪਏ ਸੀਗੇ ਜੀਤੂ ਔਰ ਪ੍ਰੀਤ, ਤੇ ਬਾਕੀ ਥੋੜ੍ਹੀ ਬਹੁਤੀ ਕਨਵਰਸੇਸ਼ਨ ਜੀ ਹੋ ਗਈ ਸੀਗੀ ਮਾੜੀ ਮੋਟੀ। ਤੇ ਬਾਕੀ ਰਾਤ ਦਾ ਵਲੋਗ ਮੈਂ ਕਰਦਾ ਸੀ ਐਂਡ ਤੇ। ਵੀਡੀਓ ਮੈਂ ਬਹੁਤ ਛੋਟੀ ਬਣਾਈ ਅੱਜ, ਡੇ ਥੋੜ੍ਹਾ ਬਿਜੀ ਸੀਗਾ। ਤੇ ਬਾਕੀ ਮੈਂ ਕੱਲ੍ਹ ਅਗਲੇ ਵਲੋਗ ਦੇ ਵਿੱਚ। ਤੇ ਠੀਕ ਆ, ਵੀਡੀਓ ਵਧੀਆ ਲੱਗੀ, ਵੀਡੀਓ ਜ਼ਰੂਰ ਲਾਈਕ ਕਰਿਓ ਤੇ ਚੈਨਲ ਜ਼ਰੂਰ subscribe ਕਰਿਓ। ਮਿਲਦੇ ਕੱਲ੍ਹ ਨੈਕਸਟ ਵਲੋਗ ਦੇ ਵਿੱਚ। Thanks for watching.